ਚੋਣ ਪ੍ਰਚਾਰ ਕਰਦੇ ਆਪ ਵਿਧਾਇਕ Narinder Kaur Bharaj ਨੂੰ ਇੱਕ ਮਹਿਲਾ ਅਚਾਨਕ ਹੱਥ ਫੜ ਕੇ ਆਪਣੇ ਘਰ ਲੈ ਗਈ। ਦਰਅਸਲ ਇਸ ਗਰੀਬ ਮਹਿਲਾ ਦੀ ਬੇਟੀ ਨੂੰ ਮਾਨ ਸਰਕਾਰ ਦੌਰਾਨ ਸਰਕਾਰੀ ਨੌਕਰੀ ਮਿਲੀ ਹੈ। ਨਤੀਜਾ ਇਸ ਮਹਿਲਾ ਨੇ ਆਪ ਵਿਧਾਇਕਾਂ ਨੂੰ ਆਪਣੇ ਘਰ ਆਉਣ ਨੂੰ ਕਿਹਾ। ਇਸ ਤੋਂ ਬਾਅਦ ਖੁਦ Narinder Kaur Bharaj ਨੇ ਇਸ ਮਹਿਲਾ ਅਤੇ ਉਹਨਾਂ ਦੇ ਪਰਿਵਾਰ ਬਾਰੇ ਦੱਸਿਆ।
ਆ ਇਹ ਮਾਤਾ ਮੈਂ ਜਿਹਦੇ ਬਾਰੇ ਸਾਰੇ ਪਿੰਡਾਂ 'ਚ ਬੋਲਦੀ ਹੁੰਦੀ ਆ। ਤੇ ਕੀ ਨਾਮ ਹੈ ਤੇਰਾ?
ਜਸਪਾਲ।
ਹਾਂ, ਜਸਪਾਲ ਕੌਰ। ਬੇਟੀ ਦਾ ਨਾਮ ਕੀ ਹੈ?
ਇੰਦਰਜੀਤ।
ਬੇਟੀ ਇੰਦਰਜੀਤ ਕੌਰ ਹੈ ਇਹਨਾਂ ਦੀ। ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸਟ ਕੁੜੀ ਉਹ ਜਿਹੜੀ ਲੱਗੀ ਹੈ। ਸੋ ਆਹ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ।
ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਖੁਸ਼ੀ ਮਨਾਈ ਆ।
ਇਹ ਜਿਹੜਾ ਪਰਿਵਾਰ ਹੈ, ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਿਫਾਰਸ਼ ਲਵਾਈ ਹੈ। ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ, ਕਿਉਂਕਿ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ, ਦਿਹਾੜੀ ਕਰੀ ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ। ਅੱਜ ਇਹਨਾਂ ਦੀ ਨਹੀਂ, ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਊਗੀ, ਹਨਾ। ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਨਿਭਾ ਰਹੇ ਨੇ। ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ, ਉਹਦੀ ਐਦੂੰ ਵੱਡੀ ਉਦਾਹਰਨ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ।